ਉਧਰ ਟੀਕਾ ਚੀਕ ਤੇ ਚੀਕ।
ਭਾਈ ਅੱਖ ਬਣਾ ਕੇ ਲਿਆਏ ਸਵੇਰੇ।
ਆ ਇਹਦੀ ਅੱਜ ਹੀ ਆਪਰੇਸ਼ਨ ਹੋਇਆ ਸੀ ਅੱਖਾਂ ਦਾ।
ਵੀਰ ਧੌਣ ਲੈਣੀ, ਐਨਕ ਨਹੀਂ ਲੈਣੀ ਚਾਹੀਦੀ।
ਐਨਕ ਵੀ ਲਾ ਦੇਣੀ ਹੈ, ਤੋੜ ਵੀ ਦੇਣੀ ਹੈ।
ਇੱਧਰ ਇੱਧਰ ਭਾਲੇ ਦੇ ਮੁੰਡੇ ਨੇ ਕਹਿੰਦੇ ਤਬਾਹੀ ਮਚਾਈ ਹੋਈ ਪਿੰਡ 'ਚ, ਤਬਾਹੀ, ਲਾਸ਼ਾਂ ਦਾ ਢੇਰ ਲਾਈ ਜਾਂਦਾ, ਲਾਸ਼ਾਂ ਦੇ।
ਕਹਿੰਦਾ ਭਾਰੀ ਬਰਸੀ ਸੀ ਕਰ।
ਖਿੱਚ ਕੇ ਰੱਖ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਤੇ ਅੱਜ ਆਪਾਂ ਚੱਲੇ ਆ ਪਿੰਡ ਗੁੱਡੀਆਂ ਨੂੰ, ਲੋਹੜੀ ਆ, ਤੇ ਨਾਲ ਮੇਰੇ ਆਪਣਾ ਭਣੇਵਾ ਮੋਟਾ ਹੈ। ਗੱਲਾਂ 'ਚ ਬੜੇ ਟੋਏ ਪੈਂਦੇ ਤੇਰੇ ਓਏ। ਸ਼ੇਰੂ ਸਾਨੂੰ ਲੈਣ ਆਇਆ ਆ ਜਾ ਇੱਥੇ।
Happy guys.
Happy guys, happy guys ਕੀ ਹੁੰਦਾ ਓਏ?
Guys, Lohri happy.
ਤੇ ਚੱਲਦੇ ਆ ਪਿੰਡ, ਕਰਦੇ ਆ। ਹੋ ਗਏ ਉਦਾਂ ਹੀ ਆ ਗਏ ਸ਼ੇਰੂ ਸੱਪ। ਇਧਰ ਆਪਣੇ ਵੱਡੀ ਪਤੰਗ ਫੜੀ ਫਿਰਦਾ ਤੂੰ। ਇਹਨੂੰ ਤਲਾਵਾ ਪਾ ਓਏ ਕਾਲਿਆ, ਆ ਡਾਈਏ।
ਡੋਰ ਪਤਾ ਨਹੀਂ ਕਿਹਦੀ।
ਇਹਨੂੰ ਪਾ ਤਲਾ।
ਆ ਗਿਆ।
ਓਏ ਓਏ, ਗੱਡੀ ਗਰਮ ਹੋਣ ਵੀ।
ਮੈਂ ਵੀ ਵੱਡਿਆ ਪੈਂਦਿਆਂ ਪੁੱਛ ਕਾਲੇ ਵੀਰ।
ਸੱਚੇ ਪਾਤਸ਼ਾਹ ਮਿਹਰ ਕਰੀਆਂ ਅੱਜ ਆਪਾਂ ਪਿੰਡ ਚ ਐਂ ਸੁੰਨਾ ਕਰ ਦਈਏ ਸਾਰੇ। ਕਿੱਦਾਂ ਆ ਟੀਕੇ ਸਰਦਾਰ ਨਹੀਂ ਆ ਗਏ ਓਏ? ਮੂੰਹ ਧੋ ਕੇ ਆਉਣਾ ਸੀ ਮੈਂ, ਗਿੱਟ ਲੱਗੀ ਉਦਾਂ ਹੀ ਆ ਗਏ ਦੋਵੇਂ ਤੁਸੀਂ ਇਸ ਵਕਤ ਹੀ।
ਨਹੀਂ ਨਹੀਂ, ਇਹ ਕਹਿੰਦਾ ਮੈਨੂੰ ਬਲੌਗ ਚਲਾਓ ਭਾਜੀ।
ਸੱਤ ਵਜੇ ਦੇ।
ਆ ਇਹ ਸਾਡਾ ਦੋਸਤ ਟੀਕਾ।
ਸਿਰਿੰਜ ਟੀਕਾ।
ਲੋ ਜੀ, ਪੈ ਗਈਆਂ ਨੇ ਪਤੰਗ ਨੂੰ, ਚੱਲੀਆਂ ਤਲਾਵਾਂ ਪੈਣ।
ਟੱਲੀਆਂ ਪਤੰਗ ਨੂੰ ਟੱਲੀਆਂ ਉੱਤੇ ਜਾਏਗਾ ਟੱਲੀਆਂ।
ਤਲਾਵਾਂ ਪੈਣ ਲੱਗੀਆਂ ਨੇ, ਦੋ ਜਾਣੇ ਫੜ ਕੇ ਡੇ ਪਾਉਣ। ਸ਼ੇਰੂ ਚੈੱਕ ਕਰਨ ਡਿਆ ਆ ਡੋਰ ਕਿੱਦਾਂ ਦੀ ਹੈ, ਵਧੀਆ ਮਾੜੀ ਕਿ ਨਹੀਂ।
ਦੇ ਪੌਣ ਤਲਾਵਾਂ।
ਉਧਰ ਟੀਕਾ ਚੀਕ ਤੇ ਚੀਕ।
ਭਾਈ ਅੱਖ ਬਣਾ ਕੇ ਲਿਆਏ ਸਵੇਰੇ।
ਆ ਇਹਦੀ ਅੱਜ ਹੀ ਆਪਰੇਸ਼ਨ ਹੋਇਆ ਸੀ ਅੱਖਾਂ ਦਾ।
ਵੀਰ ਧੌਣ ਲੈਣੀ, ਐਨਕ ਨਹੀਂ ਲੈਣੀ ਚਾਹੀਦੀ।
ਐਨਕ ਵੀ ਲਾ ਦੇਣੀ ਹੈ, ਤੋੜ ਵੀ ਦੇਣੀ ਹੈ।
ਐਨਕ ਲੱਥਣੀ, ਐਨਕ ਟੁੱਟ ਜਾਣੀ ਆ।
ਮਿੰਟ ਦਾ ਕੰਮ ਸਾਡਾ।
ਪਹਿਲੀ ਗੰਢ ਵੱਜ ਗਈ ਆ।
ਗਾਇਸ ਵੀਰੇ,
ਪਹਿਲੀ ਗੰਢ ਕਿਹੜੀ ਗਾਨੇ ਦੀ ਆ ਸਾਲਿਆ।
ਓਹੋ, ਥੱਲੇ ਗੁੱਡਾ ਪਾੜ ਜਾਣਾ ਸੀ ਹੁਣੇ।
ਕਿ ਗਾਇਸ ਵੀਰੇ ਪਹਿਲੀ ਗੰਢ ਵੱਜ।
ਇਧਰ ਆਪਣੇ ਭਾਰ ਨੂੰ ਭਾਰੀ ਪਤੰਗ ਡਾ ਦੀ ਇਹਨੇ ਨਾਲ ਨਾਲ ਜੀ ਸਾਲਿਆ। ਆਹ ਢਿੱਲ ਵੇ ਚੜਦਾ ਹਲੇ ਤੇ ਲੱਗੇ ਹੀ ਆ। ਆ ਫੜ ਓਏ ਸ਼ੇਰ, ਮੈਂ ਬਣਾਉਣਾ।
ਲਓ ਵੀ ਮਿੱਤਰੋ, ਪਤੰਗ ਆਖਰਕਾਰ ਉੱਡੀ ਗਈ ਆ। ਵਾਹ ਜੀ ਵਾਹ।
ਬਾਜੀ ਭਾ ਇਹ ਚਾਚੀ ਹੁਣੀ ਆਪ ਹੁਣ।
ਦੋ ਗੱਟੂ ਸ਼ਕਤੀ ਦੇ ਕਿਹੜਾ ਆ?
ਮੈਂ ਆਪਣਾ ਡਾਊਨ ਲੱਗੂ।
ਮਿਕਸ ਜਾਊ ਕੰਮ ਮਿਕਸ। ਆਜ ਦਸ ਹੋਣੀ ਆ ਓਏ ਮੂਰੇ Pamma Sran ਕੋ ਸਭ। ਤੇ ਉਹ ਵੀਰ ਨੂੰ ਚਲੋ ਥੋੜਾ ਜਿਹਾ ਹੈਗਾ ਵਾ, ਅੱਖਾਂ ਤੋਂ ਕੋਈ ਗੱਲ ਨਹੀਂ ਆ।
ਪਹਿਲਾਂ ਮੱਥਾ ਟਿਕਾ ਦੇ, ਮੱਥਾ ਟਿਕਾ ਦੇ ਪਹਿਲਾਂ ਬਾਬੇ ਤੇਰੇ ਮੇਰੇ।
ਤੇ ਲਓ ਵੀ ਪੂ ਖੁਸ਼ੀਆਂ ਮੈਂ ਕਹਿੰਦਾ ਸਾਂਭੀਆਂ ਨਹੀਂ ਜਾਂਦੀਆਂ ਇੱਧਰ ਵੀ, ਖੁਸ਼ੀਆਂ ਸਾਂਭੀਆਂ। ਪੰਮਾ ਕਹਿੰਦਾ ਵੱਢੀ ਜਾਵੇ, ਬੇਸ਼ੱਕ ਵੱਢੀ ਜਾਵੇ, ਡਾਉਣੀ ਹੈਗੀ ਆ। ਵਾਹ ਵਾਹ ਜੀ ਵਾਹ। ਇਹਦੇ ਕੋਲ ਨਹੀਂ ਬਣਦੀ ਢਿੱਲ ਦੀ ਗੱਲ, ਮੁੰਡੇ ਨੂੰ ਗੱਟੂ ਫੜਨ ਦੀ ਨਹੀਂ ਜਾਇ ਦੋਵਾਂ ਨੂੰ। ਆ ਹੁਣ ਆਇਆ ਆ ਆਇਆ ਮੂਰੇ। ਤੇ ਵੀਰ ਕੁਵੈਤ ਤੋਂ ਆਇਆ ਚੇਚਾ ਲੋਹੜੀ ਵੇਖਣ।
ਹਲੇ ਤੇ ਪਾਕਿਸਤਾਨੀ ਗੱਟੂ ਖੋਲਣੇ ਅਸੀਂ।
ਨਾਲ ਲਗਾ ਤਾਂ ਲੈਣਾ ਪੂਰੀ ਆ।
ਹਜੇ ਸਟਾਕ ਅੱਧਾ ਹੀ ਦਿਖਾਇਆ।
ਹਲੇ ਤੇ ਉਹ ਗੱਟੂ ਖੋਲੇ ਨਹੀਂ ਜਿੱਥੇ ਪੰਦਰਾਂ ਕਿਲੋ ਕੱਚ ਲਵਾ ਕੇ ਲਿਆਂਦਾ।
ਮੈਂ ਮੈਨੂੰ ਲੱਗਦਾ ਲਾ ਲੈਣਾ।
ਆਏ ਓਏ,
ਉਹ ਜਦੋਂ ਜ਼ਿਆਦਾ ਬਾਬੇ ਬੰਨੇ ਜ਼ਿਆਦਾ ਬੁੜਕਣਗੇ ਨਾ, ਫਿਰ ਉਦੋਂ ਕੱਢਣਾ ਆਪਾਂ।
ਵੈਸੇ ਵੈਸੇ ਤੇਰੇ 'ਚ ਕਮੀ ਹੈਗੀ ਆ, ਉਹ ਕਹਿੰਦਾ ਨਾ ਬਾਹਰੋਂ ਆਓ ਰੁਪਈਆ ਬੁੱਚ ਭਾਵੇਂ ਵੇਖਣਾ ਹੋਵੇ, ਗੁੱਟ ਤੇ ਘੜੀ ਤੇ ਐਨਕਾਂ ਚਾਹੀਦੀਆਂ।
ਉਹ ਐਨਕਾ ਵੀਰ ਨਹਾਉਣਾ ਧੋਣਾ ਜੇ ਇੱਥੇ ਨਹਾ ਗਿਆ ਉਹ ਫਿਰ ਪਾਉ
ਭੈਣ ਚੋ ਲਾਈਆਂ ਅੱਜ
ਅੱਛਾ ਅੱਛਾ ਠੀਕ ਠੀਕ,
ਲੈ ਕੇ ਆ ਗਈਆਂ।
ਓਏ। ਨਾ ਬੜੀ ਇੱਥੋਂ ਗਾਲਾਂ ਘੱਲ ਹੁਣ।
ਜਾਣਦੇ ਹੋਣਾ, ਹੁਣ ਨਹੀਂ ਵਾਪਸ ਆਉਣੀ ਇਹ।
ਨਹੀਂ ਨਹੀਂ, ਪੂਰੀ ਤੰਦ ਕਰੀ ਜਾਂਦਾ।
ਵਾਪਸ ਲਿਆ ਕਰਨੀ ਕੀ ਏ?
ਕਰੋ ਚੈੱਕ, ਮੁੰਡਾ ਵਾ ਆਇਆ ਛੱਲੇ ਆਏ ਓਏ, ਤੇ ਪਰ ਚੁੰਡੀਆਂ ਨੇ ਚੁਣ ਕੇ ਲਾਈਆਂ।
ਨਵਾਜ਼ ਸੰਧੂ, ਨਵਾਜ਼ ਸੰਧੂ, ਨਵਾਜ਼ ਸੰਧੂ।
ਇਹ ਤੇ ਕੀ ਵਿਚਾਰ ਦੇਣਾ ਚਾਹੋਗੇ ਵੀਰ ਬਾਰੇ? ਬਲਾਸਟ ਬਲਾਸਟ ਖਤਮ।
ਬਲਾਸਟ ਹੋ ਗਿਆ ਕੰਮ ਤੇ ਮੈਨੂੰ ਲੱਗਾ ਕਾਲਿਆਂ ਦਾ ਮੁੰਡਾ ਜਿਹਦਾ।
ਖਤਮ ਹੋ ਗਈ ਦੁਨੀਆ।
ਖਤਮ ਖਤਮ ਹੋ ਗਈ ਨਾ ਦੁਨੀਆ ਹੁਣ।
ਤੇ ਆਪਣਾ ਹੀ ਬੰਦਾ, ਡਰਨਾ ਡਰਨਾ ਤੂੰ ਕੋਈ ਗੱਲ ਨਹੀਂ ਹੈ, ਬੰਦਾ ਆਪਣਾ ਹੀ ਹੈ।
ਪ੍ਰੇਮੇ ਕੋਲ ਆਇਆ ਆ ਇਹਦੀ ਵੱਢ ਦਾ ਕਹਿੰਦੇ ਵੜਤੀ ਇਹਦੀ।
ਸ਼ੇਰੇ ਵੀ ਸਾਰੀ ਐਨਕਾਂ ਲੱਥ ਗਈਆਂ ਮੇਰੀਆਂ ਓਏ, ਐਨਕਾਂ ਲੱਥ।
ਹੈ। ਲਓ ਵੀ ਵੀਰ ਜੀ, ਅੱਖਾਂ ਮਾੜੀਆਂ ਮੋਟਾ ਫਰਕ ਫਰਕ ਪਿਆ ਹੁੰਦੇ ਲਾਇਆ ਤੇ ਪੈ ਜੂ ਥੋੜੇ ਟਾਈਮ ਤੱਕ ਸਾਰਾ ਹੀ।
ਆ ਜਾਣਾ ਬਲੌਗ ਆ ਜਾਣਾ ਵਾ।
ਜਮਣਾ ਥੋੜਾ ਸਿੱਧਾ ਹੋਇਆ, ਜਿਹੜੇ ਹਿਸਾਬ ਤੇ ਬੈਠਾ ਟੱਟੀ ਨਿਕਲ ਜਾਣੀ। ਪਹਿਲਾਂ ਵੱਡਾ ਡਾਲਿਆ ਹੁਣ ਪਖੰਡ ਵੇ।
ਕਰ ਗੱਲ ਆ ਲੱਕ ਨਾ ਤੜਾਲੀ, ਪਿੱਛੇ ਕਰ ਥੋੜਾ ਜਿਹਾ,
ਉਹ ਇਹ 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 ਇਹ
ਲੱਕ ਨਾ ਤੜਾਲੀ ਮਾਮਾ।
ਲਵਰ ਐਨਕਾਂ ਦੇ।
ਗੋਡਾ ਹੋਰ
ਪੋਟੇ ਸਾਰੀ ਲਾ ਤੇ
ਮੈਂ ਲੱਗਾ ਡਾਊਨ।
ਗਾਈ।
ਉਹ ਜਾਦੂ ਨਹੀਂ ਆਉਣਾ, ਇਹੋ ਹੀ ਆਉਣਾ ਕੱਲਾ ਅਜੂਬਾ। ਹਾਂ ਥੱਕ ਗਿਆ, ਡਾਉਂਦਾ ਨਹੀਂ ਐ ਤੇ ਫੇਰ ਪਾਲਾ ਉੱਥੇ ਤਲਾਵਾਂ। ਇਹ ਤੇ ਤਮਾਸ਼ੇ ਵੇਖੋ ਇਹਨਾਂ ਦੇ ਅੱਗੇ ਆਣ ਕਰ ਕਿ ਗਾਲ ਕੱਢੀ ਤੇਰੀ ਬੀਬੀ ਨੂੰ ਫੜਦਾ ਨੂੰ।
ਆ ਤੇਰੀ ਓ
ਐ ਇਹਦੇ ਦੋਪੀ ਵੀਰ ਆ ਗਿਆ ਏ। ਗੋਪੀ ਕੀ ਹਾਲ ਆ?
ਠੀਕ ਹੈ ਭਰਾ।
ਹਾਈ ਗਾਇਸ, ਏਦਾਂ ਕਰ।
ਹਾਏ ਹਾਏ।
ਪੂਰੇ ਮੌਜਾਂ ਲੱਗੀਆਂ ਹੋਈਆਂ, ਨਜ਼ਾਰੇ ਵੱਜੇ ਪਏ ਆ।
ਕਹਿੰਦਾ ਜਦੋਂ ਦਾ ਦੋਵੇਂ ਭਰਾ ਦੇ ਅੰਮ੍ਰਿਤਸਰ ਚਾਹਨੇ ਜੀ ਨਹੀਂ ਕੀਤਾ ਮੇਰਾ।
ਇੱਧਰ ਇੱਧਰ ਕੈਨੇਡਾ ਤੋਂ ਵੀਡੀਓ ਕਾਲ ਆਉਂਦੀਆਂ ਲੋਹੜੀ ਵਾਲਿਆਂ ਦੀਆਂ।
ਕਹਿੰਦਾ ਬਹੁਤ ਮਿਸ ਕਰਨ ਡਿਆ।
ਵੱਡੀ ਫੋਟੋ ਕਰ।
ਉਹਦੀ ਵੱਡੀ ਗੱਲ ਹੁਣ।
ਓਹੋ ਹੋ ਗਈ ਹੋ ਗਈ।
ਉਹ ਭੈਣ ਹੁਣ ਆਈ ਭਲਵਾਨ ਦੀ ਫੋਟੋ।
ਲਓ ਵੀ YouTube ਤੇ ਵੇਖੋ।
ਓਏ
ਮੁੰਡਾ ਕੈਨੇਡਾ ਤੋਂ ਸਪੈਸ਼ਲ ਲੋਹੜੀ ਵੇਖਣ ਡਿਆ ਲਾਈਵ ਵੀਡੀਓ ਕਾਲ ਤੇ। ਇਹ ਤਾਂ ਟੀਵੀਆਂ ਵਾਲੇ ਜਾਂ ਡੱਬਿਆ ਗੁੱਡੇ।
ਵਧੀਆ ਵਧੀਆ।
ਗੋਪੀ ਅੱਜ ਪੈਣੀ ਆ ਤੂੰ, ਨਾਲੇ ਉੱਡ ਜਾਣਾ ਤੇ ਮੁੜ ਕੇ ਆਪ ਹੀ।
ਪੈਰ ਦੀਆਂ ਤੜਾ।
ਮੈਂ ਕਹਿੰਦਾ ਹਵਾ ਵੀ ਪੂਰੀ ਤੇਜ਼ ਦੀ ਆਉਂਦੀ ਅੱਜ।
ਇਹਦਾ ਨੂਰੀ ਪੂਰੇ ਪੰਪ 'ਚ ਕਹਿੰਦਾ ਮੂਸੇ ਵਾਲਾ ਡਾਇਆ ਇਹਨੇ, ਐਨਕਾਂ ਲਾ ਕੇ ਡਾਉਂਦੇ ਆ ਪੂਰਾ ਫੀਲਿੰਗ 'ਚ। ਆਪਰੇਸ਼ਨ ਕਰਾਇਆ ਜੀ?
ਭਾਜੀ ਪੰਮੇ ਨੇ ਹੁਣ ਫੜ ਲਿਆ ਜੀ ਦੋ ਹਜ਼ਾਰ ਪੰਜੀ ਤੇ ਮਸ਼ਾ, ਤੇ ਇਧਰ ਦਸ ਹੋਣਾ ਨੇ ਲਾ ਲਈਆਂ ਸ਼ਰਟਾਂ ਸ਼ੁਲਟਾਂ ਹੀ ਆਪਣੀਆਂ।
ਬਸ ਹੁਣ ਆਪਣੇ ਕਰਤੱਵ ਦਿਖਾਉਣ।
ਓਏ ਆਹ ਵਿਖਾ ਸਾਲਿਆ, ਤਾਈਓ ਕੁੜੀ ਆ ਨੌਂ ਮਹੀਨੇ ਵੀ ਨਹੀਂ ਕੱਢਦਾ, ਟਾਈਮ ਸਿਰ ਹੀ ਆ ਇੰਨਾ। ਪੰਜਾਬ ਲਿਖਾਇਆ ਏ।
ਪੰਜਾਬ ਪੰਜਾਬ ਨਾਲ ਪਿਆਰ ਬਹੁਤ ਹੈ ਆਪਣਾ।
ਪੰਜਾਬ ਨਾਲ ਪਿਆਰ ਕਾਹਦਾ ਆ, ਤੇਰੇ ਨਾਲ ਸਾਨੂੰ ਨਫ਼ਰਤ ਹੋ ਗਈ ਜੀ ਨਹੀਂ ਪਿੰਡ ਉਹਨਾਂ ਤੋਂ। ਹਾਂਜੀ, ਕੋਈ ਵਿਚਾਰ ਤੁਹਾਡੇ ਪੇਸ਼?
ਠੰਡਾ ਹੋ ਗਿਆ ਜੀ।
ਇੱਧਰ ਲੈ ਸ਼ਰੇ।
ਠੰਡਾ ਹੋ ਗਿਆ ਹੈ? ਖਤਮ ਵੀਰ ਜੀ, ਅੱਖ 'ਚ ਫੇਰ ਮਾੜੀ ਧੁੱਪ ਨਾਲ ਪ੍ਰੋਬਲਮ ਪੈ ਗਈ ਆ ਤੇ ਕੰਮ ਔਖਾ ਹੋਣ ਡਿਆ।
ਡੋਰ ਪੈਰਾਂ ਥੱਲੇ।
ਤੁਸੀਂ ਕੋਈ ਵੀਰ ਜੀ
ਬੋਲੋ ਤਾਂ ਸਹੀ।
ਬੋਲੋ ਤਾਂ ਸਹੀ। ਤੇ ਆ ਵੀਰ ਦਾ ਤੇ ਕੰਮ ਔਖਾ ਹੀ ਆ ਤੇ ਖਤਮ ਹੈ ਕਹਾਣੀ ਸਰੀਰ ਦੀ, ਤੇ ਪ੍ਰਾਣ ਭਾਵੇਂ ਨਿਕਲ ਜਾਣ ਕਿਤੇ ਖਿੰਚੇ ਖੁੰਚੇ ਮਾਰਦੇ ਆ। ਹਾਂਜੀ,
ਚਾਚਾ ਪੈਰ ਆਏ ਡੋਰ ਜੇ।
ਮੈਂ ਕਿਹਾ ਵੀ ਬਾਬੇ ਦੀ ਬੜੀ ਕਿਰਪਾ, ਲੋਹੜੀ ਤੇ ਪੂਰੀ ਹਵਾ ਆਉਂਦੀ। ਲੈ ਚੈੱਕ ਕਰੋ ਮੱਲੂ ਨੰਗਲ ਦਾ ਵਿਊ, ਇਹ ਆ ਵੇਖੋ। ਲਓ ਵੀ
ਓਏ ਡੋਰਾ ਕੱਢ ਲੱਗ ਪਏ।
ਇੱਕ ਤੇ ਯਾਰ ਗੁੰਝਲਾਂ ਗੰਝਲਾਂ ਆਈਆਂ ਬੜੀਆਂ ਪਾਉਂਦੇ ਆ ਤੇ ਡੋਰਾ ਕੱਢ ਆ ਕੱਢ, ਜੇ ਕੱਢ, ਉਹ ਕੱਢ, ਰੇ ਕੱਢ, ਰੇ ਕੱਢ, ਕਦੀ ਸਪਰੇਅ ਕਰ।
ਇੱਧਰ ਲਿਆ ਮਲਾਇਆ, ਇੱਧਰ ਲਿਆ। ਦੋ ਹਜ਼ਾਰ ਪੱਚੀ ਆ ਜਾਂਦਾ, ਦੋ ਹਜ਼ਾਰ ਪੱਚੀ
ਲਾ ਵੀ ਇੱਕ ਵਾਰੀ ਉੱਡ ਗਿਆ ਤੇ ਦੋ ਹਜ਼ਾਰ ਪੱਚੀ ਇਹ ਵੀ ਹੁਣ ਲੰਘ ਜਾਣਾ ਆਪਣਾ। ਦੋ ਹਜ਼ਾਰ ਕਹਿੰਦਾ ਦੋ ਹਜ਼ਾਰ ਪੱਚੀ ਚ ਮਿੱਤਰ ਇਹੋ ਜਿਹਾ ਪਟਾਕਾ ਪਾ ਕੇ ਵਿਖਾਵਾਂ।
ਲੰਘ ਗਿਆ ਵਾਸਤੇ ਹੁਣੇ ਖੰਚਾ ਵੱਜਣ ਲੱਗਾ।
ਗਾੜੀ ਕਿੱਦਾਂ ਸੀ? ਗਾੜੀ ਕਿੱਦਾਂ ਸੀ? ਵੀ ਯਾਦ ਹੀ ਕਰੇਗਾ ਤੂੰ।
ਉਹ ਗੱਟੂ ਦਾ ਰੰਗ ਚੇਂਜ ਹੋ ਗਿਆ ਓਏ।
ਓਹੋ,
ਇੱਥੇ ਲੋਕਾਂ ਦੇ ਰੰਗ ਬਦਲਦੇ ਆ, ਸਾਡੇ ਗੱਟੂ ਦਾ ਰੰਗ ਚੇਂਜ ਹੁੰਦੇ ਆ।
ਤੇ ਉਧਰ ਗੋਪੀ ਹਣੀ ਵੀ ਆਪਣੀਆਂ ਵੱਖਰੀਆਂ ਡੇ ਕਰਾਕਰੀਆਂ ਕਰਨਾ। ਉਹ ਵੇਖੋ, ਚਲੋ ਕੀ ਕਹਿ ਸਕਦੇ ਆ, ਹਰ ਕੋਈ ਆਪੋ ਆਪਣਾ ਸਿਸਟਮ 'ਚ ਆ। ਤੇ ਗੋਪੀ ਨੂੰ ਤੇ ਬਹੁਤ ਜ਼ਿਆਦਾ ਠੰਡ ਪਾਤੀ। ਇੱਧਰ ਵੇਖੋ ਜੀ, ਹਾਂਜੀ ਇੱਧਰ ਵੇਖੋ,
ਓਏ ਬੇਇੱਜ਼ਤੀ ਕਰਾਤੀ। ਹਾਂਜੀ ਭਾਈ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ? ਕਿੱਦਾਂ ਦਾ ਮਹਿਸੂਸ ਹੋਇਆ ਦੱਸ ਸਕਦੇ ਜੀ?
ਦੱਸਿਓ ਮਾਸਾ ਵੱਡਿਆ ਦਿਆ ਵੱਡਿਆ ਦਿਆ ਦੇਂਦਾ।
ਵੱਧਿਆ ਗਿਆ ਜੇ।
ਚਲੋ ਵੀ ਮਿਲਦੇ ਆ ਆਪਾਂ ਫੇਰ। ਗੋਪੀ
ਬਹੁਤ ਮੰਦਾ ਪਿਆ, ਗੁੱਡੀਆਂ ਬੜੀਆਂ ਵੱਡੀਆਂ ਜਾਂਦੀਆਂ। ਹੁਣ ਕਰੂਗਾ ਕੋਈ ਦਵਾ ਸ਼ੇਰ ਸ਼ੇਰ ਝਾਰ ਰੱਬ ਨੂੰ
ਨਾ ਨਾਮ ਆ ਉਹਨਾਂ ਦੀ ਸੁਣ ਲਾ।
ਉਹ- ਉਹਨੂੰ ਮੁੱਦਾ ਮਾਰਦੀ ਯਾਰ। ਇਧਰ ਗੋਪੀ ਪ- ਪਤੰਗਾਂ ਹੀ ਪਾੜੀ ਜਾਂਦੇ, ਹੋਰ ਕੋਈ ਨਹੀਂ ਹੁੰਦਾ।
ਚੱਲ ਪਾਟੀਆਂ ਭਰਾਵਾ ਉਧਰ ਮੈਂ ਤੇ ਦੋ ਮਿੰਟ ਲੈ ਲਿਆ ਹੁਣ ਨਾ ਬਾਬੇ ਦਾ ਆ। ਬਾਬਾ ਜੀ, ਇਹਦੇ ਅਰਦਾਸ ਕਰ ਦਿਓ ਮੜੀ।
ਆ ਲੈ ਜਾਓ, ਇਹ ਨਹੀਂ ਸਹੀ,
ਆ ਕਰਿਓ ਚੈੱਕ ਭਾਈ, ਸ਼ਕਤੀ ਕਿੱਥੇ ਆ? ਆ ਬਾਬਾ ਜੀ, ਇੱਥੇ ਤੇ ਥੋੜੇ ਜਿਹੇ ਹੱਥ ਮਾਰ ਦਿਓ।
ਉਹ ਕਾਲਾ ਫੜ, ਕਾਲਾ।
ਉਹ ਸਾਰੇ ਰੱਬ ਤੇ ਆਲਿਆ ਕਰੀ ਓਏ, ਨਾਰਾਜ਼ ਨਾ ਹੋਏ ਕੋਈ।
ਆ ਨਹੀਂ ਸਹੀ ਗੱਟੂ, ਆ ਨਹੀਂ ਸਹੀ ਗੱਟੂ,
ਓਏ ਹੋਏ।
ਸ਼ੋਰ ਲੱਗਾ ਖੁੱਲਾ।
ਇਹ ਜਿਹੜਾ ਖੋਲਦਾ ਨਹੀਂ ਉਹ ਸਹੀ ਨਹੀਂ।
ਗੱਟੂ ਆ ਸਹੀ।
ਵਾਹ, ਠੰਡਾ ਪਿਆ ਬਾਬਾ ਜੀ ਪਹਿਲਾਂ। ਸ਼ਕਤੀਆਂ ਨਿਕਲ ਗਈਆਂ ਬਾਬਾ।
ਦੁਆ ਕਬੂਲ
ਉਹ ਸਾਰੇ ਸਾਰੇ ਬਾਬੇ ਤੇ ਆਲਿਆ ਕਰੀ,
ਤੁਹਾਲੇ ਧਿਆਲੇ ਕਬੂਲ ਹੋਈ ਦੁਆ।
ਇੱਧਰ
ਛੱਡ ਜਕਾਰੇ ਕਰੀ।
ਕਾਲਾ ਨਹੀਂ ਛੱਡਣਾ ਕੋਈ ਵੀ।
ਇੱਧਰ ਵੀ ਆ ਜਾ ਮਾੜਾ ਜਿਹਾ, ਪਤੰਗ ਤੇ ਝੱਪ ਕੱਢੀ ਜਾਂਦੇ ਜੇ, ਜਾਂਦੀ ਹੋਣੀ।
ਆ ਭੈਣ ਚੋ ਉੱਡਦੀ ਆ ਨਹੀਂ, ਪਾੜੀ ਜਾਂਦਾ ਜਿਹੜੀ ਫੜਦਾ ਉਹ ਪੜ ਢਿੱਡ ਵੇ ਕੜਾ ਕੜੇ।
ਪਰ ਇਹਨੂੰ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਲੱਗਾ ਹੀ ਬਾਬਾ ਜੀ ਡੋਰ।
ਉਹ ਵੀ ਸ਼ੇਰ ਦਾ ਮੰਤਰ ਆ ਗਿਆ, ਕੰਮ ਪੂਰੇ ਲਲਕਾਰੇ ਕਿਉਂ ਰਹੇ ਹੁਣ।
ਇਹ ਸਿੱਧੀ ਸੁਣੀ ਜੀਤੂ ਨੇ। ਓਏ ਓਏ ਉਹ ਕਰ ਰਿਹਾ ਮੈਂ ਸਿੱਧੀ ਸੁਣੀ ਜੀਤੂ ਨੇ।
ਆ ਮੁੰਡੇ ਦਾ ਭਰੀ ਜਵਾਨੀ ਚ ਅੱਖਾਂ ਦਾ ਆਪਰੇਸ਼ਨ ਹੋ ਗਿਆ ਵਿਚਾਰਾ, ਮਾੜੀ ਗੱਲ ਹੋਈ।
ਭਾਈ ਜੀਤੂ ਆਇਆ ਦਾਦਾ ਆਪਣਾ, ਉਹਨੂੰ ਹਵਾ ਟਾਈਮ ਹੋ ਗਿਆ ਉੱਤੇ ਪੀ ਆ ਰਿਹਾ ਹੁਣ, ਤੇ
ਹਾਂ,
ਪੱਕਾ ਪੱਕਾ
ਉਹਨੇ ਸਿੱਧੀ ਸੁਣ ਲਈ ਆਪਣੀ।
ਫਰਮਾਇਸ਼ ਚੱਲਦੀ, ਉਹ ਤੁਰ ਅੰਦਰ ਤੱਕ ਫਰਮਾਇਸ਼
ਸਿੱਧੀਆਂ ਗੱਲਬਾਤ ਸਿੱਧੀ
ਪਰ ਉਹਨੇ ਮੈਨੂੰ
ਚੱਲਦੀ।
ਆ, ਨਾਲੇ ਕਰਦੀ ਦਾ ਵੀ ਦੰਦੀਆਂ ਵੱਢੀ ਆ ਬਸ।
ਕਿਹਾ ਸੀ, ਕਹਿੰਦਾ ਹਵਾ ਪੂਰੀ ਆਊ ਲੋਹੜੀ ਤੇ, ਕਹਿੰਦਾ ਹਵਾ ਪੂਰੀ ਫੁੱਲ ਛੱਡਾਂਗੇ। ਪਿਛਲੀ ਵਾਰੀ ਕਹਿੰਦਾ ਮੈਂ ਕਿਤੇ ਪਿਛਲੀ ਉਧਰ ਹੀ
ਗਾਟੇ ਲਾ ਦਾਂ ਗਾਟੇ।
ਪਿਛਲੀ ਦੀ ਘਾਟਾ ਪੈ ਗਿਆ ਜੀਤੂ ਮਾਰਕੀਟ ਨੂੰ, ਕੇ ਗੁੱਡਾ ਬਹੁਤ ਡਿਆ ਮੈਨੂੰ।
ਦਈਆ, ਪਿਛਲੀ ਨਾ ਦੀ ਡਿਊਟੀ ਕਸ਼ਮੀਰ ਵੱਲ ਸੀ ਉਦੋਂ ਉੱਤੇ, ਐਰ ਕੀ ਆਇਆ ਪੰਜਾਬ 'ਚ।
ਓ ਇੱਧਰ ਚੈੱਕ ਕਰੋ ਭਾਈ, ਐਵੇਂ ਨਹੀਂ ਆ।
ਓ my God, what is this? ਇਹਨੂੰ ਆਂਦੇ ਆ ਪਾਗਲਪਨ ਗੁੱਡੀਆਂ ਲਈ।
ਓ ਹੋ ਹੋ, ਇੱਧਰ ਕਰੀ ਦੋਵੇਂ ਹੱਥ ਕਰੀ। ਬੋਲੀ ਪਾ ਮੈਂ ਓਏ ਓਏ ਬੋਲੀ ਪਾ।
ਓਏ ਓਏ ਓਏ, ਖੁਸ਼ੀਆਂ 'ਚ ਭੰਗੜੇ।
ਜੀਤੂ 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 ਜੀਤੂ।
ਲੋ ਜੀ, ਚੱਲਿਆ ਚੱਕਰੀ ਗੁੱਡਾ ਤਾਂ ਨੂੰ।
ਗੋਡਾ ਵੋਡਾ ਕਰ ਲਵੇ ਸ਼ੁਰੂ ਤੇ ਮੰਤਰ ਮਾਰ ਕੇ ਪਹਿਲਾਂ ਸ਼ੇਰ ਕਰ ਅਰਦਾਸ ਦੀ। ਅਰੇ ਆ ਤੂੰ ਜਾਣ ਕਰ ਲਈ ਇੰਨਾ ਆ।
ਮੰਤਰ ਮਾਰੀ ਜਿੰਗਾ ਲਾਲਾ ਸ਼ੂਹਾ। ਚੱਲਿਆ, ਇਹ ਚੱਲਿਆ ਹੁਣ ਮੰਤਰ ਤਾਂ ਨੂੰ।
ਇਹਨੇ ਇਹਦੇ ਕਿੰਨੇ ਸੋਨੀ ਇਹਦੇ ਕਰਨੀ ਸੋਨੇ। ਅਰਦਾਸ ਕਰਨ ਦੇ ਵਿੱਚ ਨਹੀਂ ਬੋਲੀ ਹੁੰਦਾ।
ਹੇ ਪ੍ਰਭੂ, ਹੇ ਜੀਤੂ,
ਆ
ਹੇ ਜੀਤੂ। ਚਲੋ,
ਆ ਗੱਟੂ ਨੂੰ ਕਰ ਦੋ ਆਪਣੇ।
ਆ ਬਾਬਾ ਜੀ ਨਹੀਂ ਤੇ ਆ ਵੇਖ ਲੋ।
ਚਲੋ ਜੀ,
ਹੇ ਜੀਤੂ ਦਾਦਾ ਜੀ, ਆਉਣ ਲੱਗਾ ਗੁੱਡਾ ਚੱਕਰੀ ਵਾਲਾ ਤਾਂ ਨੂੰ।
ਕਰ ਦੋ ਚੱਕਰੀ ਚੱਕਰੀ ਆਈ।
ਆ ਚੜ ਗਈ ਚੱਕਰੀ।
ਆ ਥੱਲੇ ਉਹ ਥੱਲੇ।
ਉਹ ਥੱਲੇ ਵੇਖ ਮਾਮਾ।
ਟੈਨ ਚੱਕਰੀ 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 ਚੱਕਰੀ। ਆਹਾ, ਆ ਗਿਆ ਠਾ ਠਾ। ਪੁੱਠਾ ਹੀ ਬੂਟ ਸਿੱਧਾ ਮਾਰ। ਚੱਕ, ਵੱਜ ਗਿਆ ਮੰਤਰ।
ਓਹੋ, ਉਹ ਨਹੀਂ ਓਏ, ਗਲਤ ਪੈ ਗਿਆ ਮੰਤਰ।
ਆ ਨਹੀਂ,
ਤੂੰ ਵੱਢਿਆ ਨਹੀਂ ਫਿਰ।
ਉਹ ਗਿਆ, ਰਹਿਣ ਦੇ, ਮੰਤਰ ਨਹੀਂ ਆਉਣ ਡਿਆ ਚਾਲੂ।
ਨਹੀਂ ਇਹ ਕੰਮ
ਓ ਵੱਜ ਗਿਆ ਮੰਤਰ। ਲੋ ਜੀ, ਹੁਣ ਨਹੀਂ ਜਾਂਦਾ ਕਿਤੇ।
ਲਾਸ਼ਾਂ ਖਾ ਲਾਂਗੇ ਲਾਸ਼ਾਂ।
ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ ਬਣ ਮੇਰਾ ਸਾਲਾ।
ਬੋਲਿਆ
ਆ ਚਾਚੂ ਦੀ ਉਹ ਥੱਲੇ ਹੀ ਆ ਦਿਖਦੇ।
ਤੂੰ ਉਹ ਗੱਲ ਸਾਲਿਆ, ਤੂੰ ਬੂਟਾਂ ਦੀ ਗੱਲ ਕਰਦਾ।
ਕਹਿੰਦੇ ਟੀਕੇ ਦੀ ਉਂਗਲ ਲਹੂ ਲਾਣ ਹੋ ਗਈ ਆ।
ਇਹਨੂੰ ਕਹਿ ਓਏ ਬੁਰੀ, ਇਹਨੂੰ ਕਹਿ ਬੂਟਾਂ ਦੇ ਮਰੀ ਜਾਂਦਾ ਇੱਧਰ ਵੇਖ। ਇਹਨੂੰ ਕਹਿ ਭਰਾ ਅਮਰੀਕਾ ਦਾ ਹੈ ਬੂਟਾਂ ਦੇ ਮਰੀ।
ਤੂੰ ਬੂਟਾ ਦੇ ਮਰੀ ਜਾਣਾ ਲਾਂਤੀਆ। ਇਹ ਚਿੱਲੀ ਦੇ ਆਂਦਾ ਮੇਰੇ ਕੱਲੇ ਚਿੱਲੀ ਦੇ ਹੀ ਆ।
ਉਹ ਨਹੀਂ ਨਹੀਂ
ਇਹ ਅੱਜ ਇਹਨੇ ਕਹਿਣਾ ਮੇਰੇ ਕੱਲੇ ਚੱਕਰੀ ਦੇ ਹੀ ਆ।
ਓਏ, ਗੁੱਡਾ ਥੱਲੇ ਥੱਲੇ ਕਰੂਗਾ। ਚੱਲ ਬੰਦ ਕਰ ਦੇ ਓਏ।
ਹਾਂ।
ਬਸ ਬਸ ਬਸ, ਪੂਰਾ ਮਾਹੌਲ ਬਣਿਆ ਪਿਆ, ਗਲੇ ਬਹਿ ਗਏ ਇਧਰ ਹਲੇ ਫਿਰ।
ਆ ਤੇ ਉਲੂ ਲੂ ਯਾਰ, ਰੋਟੀ ਰੋਟੀ ਖਾ ਗਿਆ।
ਇਹ ਤੇਰਾ ਚੱਲ ਗਿਆ, ਤੈਨੂੰ ਤਾਂ ਪੁੱਠਾ ਲਮਕਾ ਦੇਣੇ ਸੀ। ਕੋਚ ਚੈੱਕ ਕਰ ਦੂੰ ਵੇ।
ਓ ਮਾਈ ਗੋਡ,
ਓ ਗੋਡ, ਓ ਓ ਓ ਓ ਓ
ਵੇਖੀ ਮਗਰ ਨਾ ਕੁਝ ਹੋ ਜੇ ਲੀਕ। ਗੱਟੂ ਵੀ ਮੁੱਕ ਗਿਆ, ਗੱਟੂ ਤੇ ਜੂਮਰ।
ਪਿੱਛੇ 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 ਧਿਆਨ ਰੱਖੀ ਆਪਣੇ ਜਾਉਣ, ਪਿੱਛੇ ਪਿੱਛੇ ਨਿਕਲ ਜਾਣਾ ਤੇਰਾ ਕੋਈ ਨਾ ਕੋਈ।
ਜੋਬੜਾ ਜ਼ੋਰ ਪੂਰਾ ਲੱਗਣ ਦਾ ਮੈਦਾਨ 'ਚ, ਖਿੱਚ ਕੇ ਰੱਖ ਕੰਮ।
ਪੂਰਾ ਪੂਰਾ ਪੂਰਾ। ਆ ਗਿਆ।
ਗਲਾ ਪੈ ਗਿਆ ਮੁੰਡੇ ਦਾ।
ਹੋ ਗਿਆ ਪਾਟ ਕਿੱਦਾਂ ਦਾ ਮੁੱਲ ਪੈ ਗਿਆ ਅੱਜ।
ਤੂੰ ਸਾਲਾ ਕਿੰਨੀਆਂ ਚੋਂ ਆਇਆ, ਤੂੰ ਕੀ ਲਈ ਫਿਰ ਦੱਸ ਦੇ।
ਬਸ ਥੋੜਾ ਟਾਈਮ ਆ ਓਏ, ਅੱਧੇ ਘੰਟੇ ਦਾ ਟਾਈਮ। ਓ ਮੇਰੀ ਗੱਲ ਸੁਣ, ਲੋਹੜੀ ਤੋਂ ਬਾਅਦ।
ਓਏ ਇੱਧਰ ਇੱਧਰ ਭਾਲੇ ਦੇ ਮੁੰਡੇ ਨੇ ਕਹਿੰਦੇ ਤਬਾਹੀ ਮਚਾਈ ਹੋਈ ਪਿੰਡ 'ਚ, ਤਬਾਹੀ। ਲਾਸ਼ਾਂ ਦਾ ਢੇਰ ਲਾਈ ਜਾਂਦਾ, ਲਾਸ਼ਾਂ ਦੇ।
ਲੁੱਟੇ ਵੱਢੀ ਜਾਂਦਾ, ਲੁੱਟੇ ਹੀ।
ਕਿੱਥੇ ਆਇਆ, ਕਿੱਥੇ ਹੀ ਉਹ ਡਿੱਗਣ ਹੀ ਡਿਆ ਉਹਦੇ।
ਆਓ ਕਾਲੀ।
ਆ ਵੇਖੀ, ਆ ਕਿੱਧਰ ਨੂੰ ਜਾਣੀ ਆ ਜਿਹੜੀ ਉੱਤੇ।
ਇਹ ਕੋਸਾ ਵਾ ਭਾਈ ਉਮਰੇ ਪਰ ਪਰ ਉਹਦਾ ਐਕਸ਼ਨ ਨਹੀਂ ਦੇਤਾ ਫਿਰ।
ਅੱਗੇ ਵੀ ਇੱਥੇ ਆ।
ਉਤੋਂ ਦੀ
ਓ ਯਾਰ ਫੁੱਦੂ ਆ।
ਪਤੋ।
ਜਦੋਂ ਛੇਤੀ ਪੰਜ ਕੇ ਕਰ ਦਿੱਤੇ ਇਹਨਾਂ ਦੇ।
ਸਤਿ ਸ੍ਰੀ ਅਕਾਲ ਹੋ ਗਈ ਤੁਹਾਡੀ ਤੇ। ਵਾਹ ਜੀ ਵਾਹ, ਗੋਪੀ ਦੀ ਬਹੁਤ ਸੋਹਣੀ ਕਾਰਾਗਰੀ ਆ, ਉਹ ਵੇਖੋ, ਵਾਹ ਯੋਧਾ।
ਇਹ ਕੀ ਕਰਨੀ, ਪਿੱਛੇ ਲੈਣੀ ਬਲੌਗ ਚ ਵੇ।
ਚਲੋ ਕੋਈ ਨਹੀਂ, ਹੋ ਜਾਂਦਾ ਘਾਟਾ ਵਾਧਾ ਥੋੜਾ ਬਹੁਤਾ। ਇੱਧਰ ਉਹ ਫਸ ਗਿਆ ਕੰਮ।
ਅੱਜ ਪੰਮੇ ਨੂੰ ਲੱਗ ਗਿਆ ਪਤਾ ਹੈ ਕਰੀ ਹੋਰ ਸਾਲੇ ਨੂੰ। ਜਾਵਾਂ ਉਹਨਾਂ ਦੇ ਕੋਠੇ ਤੇ।
ਮੈਨੂੰ ਤਾਂ ਡਰ ਪਿਆ ਚਾਚੇ ਦੇ ਕਿਤੇ ਨਾਲ ਵੀ ਲੱਗ ਗਈ, ਉਹਨੇ ਗਾ ਪੇ। ਮੈਂ ਇਸ ਲਈ ਗਾਹ ਨਹੀਂ ਖਾਂਦਾ ਵੀ ਧੱਕਾ ਹੋ ਜਾਂਦਾ ਬਾਅਦ।
ਚਾਹ ਪਾਲੂ ਪੀ। ਉਹ ਇੱਕ ਨਹੀਂ ਸਹਿਣੀ ਨਾ।
ਮੇਰੀ ਰਹਿ ਗਈ ਆ, ਤੂੰ ਪੀ, ਵੀਰ ਦੀ ਰਹਿ ਗਈ ਆ।
ਖਿੱਚ ਕੰਮ ਖਿੱਚ।
ਤੇਰੇ ਨੇ ਪੀ ਲਈ। ਡਰਾਈਵਰ ਦੀ ਰਹਿ ਗਈ, ਡਰਾਈਵਰ ਦੀ, ਡਰਾਈਵਰ ਦੀ ਤੇ ਮੇਰੀ ਵੀ ਆ।
ਚੱਲ ਚੱਲ।
ਪੈ ਗਿਆ ਪੇਚਾ ਦੇ।
ਬਸ।
ਚੱਲਿਆ ਚਾਚੂ, ਹੋ ਗਿਆ ਮੁੱਦਾ।
ਹੋ ਗਿਆ ਈ, ਖਿੱਚ ਕੇ ਰੱਖ।
ਭਾਜੀ ਚੀਕਾਂ ਮਾਰਨ ਦਾ ਇਹਨਾਂ ਦਾ ਬਣਦਾ, ਕਿਉਂਕਿ ਇਹ ਕਿੰਨਵਾਂ ਗੁੱਡਾ, ਅੱਠਵਾਂ ਕਿ ਨੌਵਾਂ ਗੁੱਡਾ ਵੱਢਿਆ ਲਿਆ?
ਗਿਆਰਵਾਂ।
ਨਹੀਂ।
ਗਿਆਰਵਾਂ, ਗਿਆਰਵਾਂ।
ਝੂਠ ਨਹੀਂ ਮਾਰੀਦਾ, ਗੁੱਡਾ ਇਹ ਦਹਵਾਂ ਹੀ ਹੈ।
ਕੱਲਾ ਕੱਲਾ ਗਿਣਿਆ।
ਦਹਵਾਂ, ਦਹਵਾਂ।
ਚਲੋ ਛੱਡ ਦੋ ਇਦਾਂ ਹੀ।
ਵੀ ਤੱਕ ਪੈਣ ਡਈ ਆ ਤੇ ਬੜੇ ਚਿਰ ਦੀ ਬਰਗਰਾਂ ਦੀ ਵੇਟ ਕਰਦੇ ਪਏ ਸੀਗੇ ਤੇ ਆ ਗਿਆ, ਆ ਗਿਆ। ਆਏ ਖੁਸ਼ੀਆਂ, ਖੁਸ਼ੀਆਂ ਵੇਖੋ, ਖੁਸ਼ੀਆਂ, ਖੁਸ਼ੀਆਂ ਮੁੰਡਿਆਂ ਦੇ ਚਿਹਰਿਆਂ ਦੇ, ਇੰਨੀ ਖੁਸ਼ੀ ਹੋ ਗਈ ਹੈ। ਉਧਰ ਵੇਖੋ, ਬੱਸ ਹੋਈ ਪਈ ਹੈ। ਸਰਦਾਰ ਫਤਿਹ, ਕਿਆ ਬਾਤ ਹੈ, ਵਾਹ। ਵੇਖੋ ਜੀ ਮੁੰਡਿਆਂ ਦੀ ਸਪੀਡ ਸਭ ਤੋਂ ਅੱਗੇ।
ਉਹ ਨਹੀਂ, ਬੜਾ ਉੱਚਾ ਆ ਉਹ।
ਤੇ ਪੂਰੀ ਬਰਗਰ ਦੀ ਮੈਂ ਕਹਿੰਦਾ ਵੀ ਹੁਣ ਨਾ ਹੁਣ ਹੁਣ ਇੱਕੋ ਗੱਲ ਹੋਣੀ, ਇੱਧਰ ਵੇਖਿਓ, ਆ ਜਿੰਨੇ ਗੁੱਡੇ ਡਾਉਂਦੇ ਸਾਰੇ ਨਾ ਇਹੀ ਕਰਨਾ ਵੀ ਮੇਰਾ ਗੁੱਡਾ ਛੁੱਟ ਜੇ, ਵੱਢਿਆ ਜਾਵੇ, ਮੈਂ ਬਰਗਰ ਕੋਲ ਆ ਜਾ।
ਗੋਰੇ ਨੇ ਐਂਡ ਕਰਾ ਦੀ ਵੇ।
ਤੇ ਵਾਹ ਜੀ ਵਾਹ ਦਲਾਵਰ।
ਤੇ ਖਾ ਕੇ ਕੰਮ ਨਿਬੜ ਜੇ, ਬਾਕੀ ਗੱਲਾਂ ਕਰਦੇ।
ਤੇਰੀ ਮਿਹਰਬਾਨੀ ਕੋਈ ਵੀ ਨਹੀਂ ਹੈ, ਫੜ ਕੇ ਲੈਂਦੇ ਚੱਲ ਵਧੀਆ। ਐਂ ਖਾ ਲਈਏ ਬਰਗਰ ਬਰਗਰ ਤੇ
ਬਾਬੇ ਗੁੱਡੇ ਆਪਾਂ ਬਹੁਤ ਡਾਲੇ ਹੋਣ ਹੋ ਗਿਆ ਆਪਣਾ ਡਾਂਸ ਟਾਈਮ। ਆਹ
ਆਹ।
ਫੇਰਾ।
ਐ ਪੂਰੀਆਂ ਲਹਿਰਾਂ ਵੱਜੀਆਂ ਪਈਆਂ ਕਿਤੇ।
ਗੋਪੀ ਪਾਲੇ ਤਲਾਵਾ ਪਿੰਡ ਵਾਲਿਆਂ ਨੇ ਮਮਾ ਮੂੰਹ ਬੰਦ ਕਰ ਦਈਏ। ਕੱਟੀ ਨਾਲ ਹੀ ਟ੍ਰਿਪਲ ਜ਼ੀਰੋ ਬੰਦ ਦੀ ਰੱਖ
ਰੱਖ ਲੈ ਦੇਸੀ ਗੰਨ। ਗੰਨ ਗਾਣਾ ਚੇਂਜ ਗਾਣਾ।
ਗਾਣੇ ਉਧਰ ਲੱਗੇ ਲਾਗੇ, ਪਰ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਇੱਧਰ ਪੂਰੀਆਂ ਲਹਿਰਾਂ ਬਹਿਰਾਂ ਵੇ। ਚਾਚਾ ਮਾਲ ਵਧੀਆ ਈ, ਚਾਚਾ ਚਾਚਾ ਮਾਲ ਵਧੀਆ ਈ।
ਮਾਲ ਖੜ ਗਿਆ, ਮਾਲ ਖੜ ਗਿਆ ਚਾਚਾ।
ਉਹ ਵੀ ਗੋਡੇ ਗਾਡੇ ਠਾ ਕੇ ਥੱਕ ਗਏ ਤੇ ਹੁਣ ਆ ਗਿਆ ਢੋਲੀ। ਇਹ ਢੋਲੀ ਦੇ ਗੱਲ ਚ ਲਾ ਕੇ ਢੋਲ ਦੇ ਸ਼ੇਰ ਵਾਲਾ ਗੱਲ। ਕੀ ਹਾਲ ਭਰਾ? ਠੀਕ ਹੈ, ਵਧੀਆ।
ਵਧੀਆ ਭਾਜੀ, ਤੁਸੀਂ ਸੁਣਾਓ?
ਓਏ ਇਹ ਗੱਲ ਨਹੀਂ ਬਣੀ। ਓਏ ਓਏ ਬਾਗੀਆਂ ਪਾਉਂਦੇ ਮੁੰਡੇ ਪੂਰੀਆਂ ਵੇ। ਆ ਦੇਈ ਕੋਲਡ ਡਰਿੰਕ ਮੈਨੂੰ ਥੋੜੀ। ਚੱਲ ਸ਼ੇਰ ਲਾ ਕੋਈ ਸੁਰ,
ਪਾਲਾ ਵੀ ਜੀ ਹੋਰ।
ਲਾ ਸੁਰ ਕੋਈ।
ਗੋਜਾ
ਦੇ ਦੇ ਐਵੇਂ ਨਾ ਕਰ।
ਗੋਜਾ ਤੇ ਚੱਲ ਓਏ। ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੀਪਾ, ਉਹਨਾਂ ਦੀ ਕਾਦੀ ਲੋਹੜੀ ਜਿਹਨਾਂ ਮਾਰੀਆਂ ਨਾ ਚੀਕਾਂ।
ਆ ਜਾਓ ਇੱਥੇ। ਨਹੀਂ ਵੀ ਚੱਲ ਅਗਲੀ ਬੋਲੀ ਨੂਰੀ, ਚੱਲ ਤੂੰ
ਚੱਲ ਪਾ।
ਮੈਨੂੰ ਨਹੀਂ ਆਉਂਦੀ।
ਉਹ ਸਾਈਡ ਤੇ ਜਾ ਫਿਰ। ਆ ਗੋਪੀ ਆ, ਗੋਪੀ ਬਾਬੂ ਬੋਲੇ। ਗੋਪੀ ਪਾ ਬੋਲੀ।
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਕਰ ਲਿਆਂਦਾ, ਖੱਟ ਕੇ ਲਿਆਂਦਾ ਰਾਤ, ਤੇਰਾ ਕੋਈ ਨਹੀਂ ਉਹ ਫਾਇਦਾ ਜਾਂਦਾ ਕਵੈਤ।
ਆ ਵੀਰ ਨੂੰ, ਆ ਵੀਰ ਨੂੰ, ਆ ਵੀਰ ਨੂੰ ਫੜਾ, ਵੀਰ ਨੂੰ ਫੜਾ, ਹੁਣ ਲਾਵੇ ਸੁਰ।
ਬਣਾਈ ਆ ਤੂੰ ਬਣਾਈ, ਮੈਂ ਨਹੀਂ ਬਣਾਉਣੀ ਹੁਣ।
ਆਈ ਹੁਣ ਬਣੀ ਗੱਲ। ਓਏ
ਓ ਬਾਬੇ ਦਾ ਨਾਮ ਲੈ।
ਓਏ
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੀਪਾ। ਉਹ ਪੰਮਾ ਐਵੇਂ ਨਹੀਂ ਲੈਂਦਾ ਨਜ਼ਾਰੇ, ਵੱਡਾ ਭਰਾ ਅਮਰੀਕਾ।
ਓ ਲਹਿਰਾਂ ਬਹਿਰਾਂ ਆਈਆਂ ਪਈਆਂ, ਲਹਿਰਾਂ ਬਹਿਰਾਂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ। ਕੀ ਲਿਆਂਦਾ?
ਕੀ ਲਿਆਂਦਾ?
ਖੱਟ ਕੇ ਲਿਆਂਦਾ।
ਇਹ ਤਾਂ ਭੁੱਲ ਗਿਆ।
ਨਹੀਂ ਨਹੀਂ,
ਕੀ ਲਿਆਂਦਾ?
ਇਹ ਤਾਂ ਭੁੱਲ ਗਿਆ।
ਖੱਟ ਕੇ ਲਿਆਂਦਾ ਨਹੀਂ ਪਤਾ। ਨੱਚ। ਕਹਿੰਦਾ ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਖੂਹ, ਇੱਧਰ ਕਣਕਾਂ, ਇੱਧਰ ਕਣਕਾਂ, ਇੱਧਰ ਵਿੱਚ ਕਣਕਾਂ ਦੇ ਖੂਹ।
ਆਏ ਓਏ ਆ ਤੂੰ ਆ ਤੂੰ ਆ ਤੂੰ ਆ ਤੂੰ ਆ ਤੂੰ।
ਤੇਰਾ ਕਵਿਆਤ ਜਾਣ ਦਾ ਕੋਈ ਨਹੀਂ ਫਾਇਦਾ, ਸਾ ਤੇਰੇ ਫਿੱਟੇ ਮੂੰਹ। ਬਾਰੀ ਬਰਸੀ ਖੜਨ ਖੜ ਕੇ ਲਿਆਂਦੇ ਤਾਰੇ।
ਆਏ ਓਏ।
ਕਾਤੋਂ ਮਿੱਠੀਆਂ ਕਰਦੀ ਗੁੱਸਾ, ਵੱਡੇ ਭਰਾ ਦੇ ਸਿਰ ਤੇ ਨਜ਼ਾਰੇ। ਓਏ ਓਏ ਜਮਣੇ ਰਿਆ, ਉਰੇ ਆ, ਉਰੇ ਆ।
ਚੱਲ।
ਓਏ ਗੱਲ ਸੁਣ, ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ,
ਸੁਣੋ ਸੁਣਾਓ। ਏ
ਖੱਟ ਕੇ ਲਿਆਂਦੀ ਫੱਟੀ। ਮੇਰਾ ਵੀ ਰੌਲੀ ਨੱਚ ਕੇ ਵਿੱਚ ਨਿਕਲ ਜੇ ਟੱਟੀ। ਓਏ ਓਏ, ਉਹ ਬੈਠੀ ਭੁੰਡੀ, ਇਹਨੂੰ ਕਹਿੰਦੇ ਚੁੰਡੀ।
ਆਏ
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਕੋਣੇ।
ਉਹ ਗੁੱਡੇ ਜਿੰਨੇ ਮਰਜੀ ਬੋ ਹੋ ਜਾਣ, ਮਿੱਤਰਾਂ ਨੇ ਫੇਰ ਮੁੱਲ ਲਿਆ ਕੇ ਡਾਉਣੇ।
ਹਾਂ।
ਨਾ ਨਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੱਟ ਕੇ ਲਿਆਂਦੇ ਪਾਉਣੇ। ਕਹਿੰਦਾ ਅਜੇ ਤੇ ਠੰਡ ਥੋੜੀ ਪਾਈ ਆ, ਪਿੰਡ ਵਾਲੇ ਤਾਂ ਰੀਝ ਨਾ ਮਚਾਉਣੇ ਆ।
ਤੁਸੀਂ ਵਤਨ ਹੋ?
ਚੱਲ ਇੱਕ ਮਿੰਟ, ਚੱਲ ਇਧਰ ਆ, ਇਧਰ ਆ ਓਏ।
ਹਾਂ,
ਓਏ ਪੰਮੇ ਆਇਆ ਤੂੰ ਵੀ ਵਿੱਚ।
ਆ ਤੁਸੀਂ ਵੀ ਜਾਓ। ਨਾ ਨਾ, ਕੋਈ ਨੀ, ਠੀਕ ਆ, ਵੀ ਮੇਰਾ ਕੰਮ।
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਦਲਾਵਰ ਨੇ ਵਢਾ ਲਈ ਗੁੱਡੀ। ਵੀਰ ਵੀ ਹੁਣ ਕਹਿੰਦਾ ਸੀ ਜਾਣਾ, ਵੀਰ ਹੁਣ ਤੋਂ ਛੁੱਟੀ। ਉਹ ਸਾਰੇ ਹੋ ਜਾ ਖੋਰੂ ਤੂੰ।
ਚੱਲ।
ਉਹ ਬਾਰੀ ਬਰਸੀ ਖੱਟਣ ਗਿਆ, ਖੱਟ ਖੱਟ ਕੇ ਲਿਆਦਾ ਪੂਰਾ ਤੇ ਕੰਗਣਾ ਤਾਂ ਸਜਦਾ, ਓਏ ਢੋਲੀਆਂ ਦਾ ਟਾਈਮ ਹੋ ਗਿਆ ਪੂਰਾ।
ਲੋ ਵੀ, ਸਾਰਾ ਦਿਨ ਲਾਲਾ ਲਾਲਾ ਕਰਨ ਤੋਂ ਬਾਅਦ ਹੁਣ ਹੋ ਗਈਆਂ ਸ਼ਾਮਾਂ ਤੇ ਕੰਮ ਆ ਸਮਾਪਤੀ ਦੇ ਨੇੜੇ। ਤੇ ਇੱਧਰ ਆਪਾਂ ਲਾ ਦੇ ਗੱਟੂਆਂ ਦੇ ਢੇਰ ਖਾਲੀ ਕਰ ਕਰਕੇ। ਇੱਕ, ਦੋ, ਕਿੰਨੇ ਹੋਏ? ਚਾਰ, ਚਾਰ, ਅੱਠ, ਨੌ, ਦਸਵਾਂ ਉਹ ਵੀ ਲਗਭਗ ਖਾਲੀ ਆ। ਇਹ ਲੋਹੜੀ ਚ ਆਪਾਂ ਨੂੰ ਪੈ ਕੇ ਦਸਾਂ ਗੱਟੂਆਂ ਚ। ਕੱਲ ਮਾਘੀ ਵਾਲੇ ਦਿਨ ਫਿਰ ਨਵੇਂ ਹੋਰ ਸਟਾਕ ਹੈਗਾ। ਨੌ ਆ, ਦਸਵਾਂ ਉਹ ਵੀ ਮੁੱਕੀ ਗਿਆ, ਥੋੜਾ ਰਹਿ ਗਿਆ ਉਹ ਵੀ, ਉਹ ਆਪਾਂ ਮੰਗਾ ਕੇ ਫਿਰ ਦਿੰਦੇ ਹਾਂ। ਤੇ ਬਹੁਤ ਆਇਆ ਨਜ਼ਾਰਾ। ਤੇ ਹੁਣ ਤੋਂ ਸਾਨੂੰ ਛੁੱਟੀ, ਕੱਲ ਨੂੰ ਫੇਰ ਮਿਲਾਂਗੇ ਨਵੇਂ ਵਲੌਗ ਨਾਲ ਤੇ ਪਰਸੋਂ ਫੇਰ ਮਿਲਾਂਗੇ ਨਵੇਂ ਸੱਪ ਨਾਲ। ਤੇ ਜੁੜੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰ ਦਿਓ।
ਬਾਏ, ਟਾਟਾ। ਕਹਿ ਕਹਿ ਸਬਸਕ੍ਰਾਈਬ ਕਰੋ, ਕਹਿ
ਸਬਸਕ੍ਰਾਈਬ ਕਰੋ।
ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ।
ਅਸੀਂ ਤੇ ਆ ਵੀ ਮੈਂ ਕਹਤਾ ਕਿਲੋ ਵਾਲਾ ਵੀ।
ਫੋਲੋ ਕਰੋ, ਸਬਸਕ੍ਰਾਈਬ ਕਰੋ।
ਇਹ ਪਾ ਕੇ ਦਸ ਮੁੱਕ ਜਾਣੇ ਆਪਾਂ। ਇਹ ਮੁੱਕ ਉਹ ਉਹ ਮੁੱਕ ਹੀ ਗਿਆ ਵੀ, ਤਰ ਗਈ ਇਹਦੀ ਵੀ।
ਸਾਰੇ ਵੀ ਦੱਸਿਓ ਤੁਸੀਂ ਜਿੰਨਾ ਵੀਰਾਂ ਲੋਹੜੀ ਮਨਾਈ ਹੈ, ਕਿਵੇਂ ਦੀ ਮਨਾਈ, ਕਿਵੇਂ ਦਾ ਰਿਹਾ, ਆਪਣੇ ਰਿਵਿਊ।
ਤੇ ਕੱਲ ਨੂੰ ਫੇਰ ਮਿਲਾਂਗੇ ਆਪਾਂ ਮਾਘੀ ਦੇ ਵਲੌਗ ਨਾਲ।
ਹਾਂ, ਇਹ ਤਰਕੀ ਜਾ
ਕੀ ਆ, ਹੱਥ ਦਿਖਾ ਕਰੀ
ਤਰਕੀ ਵੱਢਿਆ ਗਿਆ।
ਹੱਥ ਇਦਾਂ ਨਹੀਂ ਦੇਖਣਾ।
ਇਧਰ ਗਾਇਸ, ਉਂਗਲਾਂ ਤੋਂ ਰਹਿਣ ਦੇ।
ਇਹ ਪੰਡਤ ਨਹੀਂ ਹੈ, ਪਿਲੀਕਾ ਵੇਖਣੀਆਂ ਉਦਾਂ ਹੀ ਵੇਖਣਾ ਮਨ।
ਹੂੰ ਇਧਰ ਗੋਪੀ ਕਹਿੰਦੇ ਆ, ਇਹਨੇ ਪਿਓ ਦੇ ਪੁੱਤ ਨੇ ਤਿੰਨ ਪਤੰਗਾਂ ਪਾੜੀਆਂ, ਉੱਡੀ ਇੱਕ ਨਹੀਂ ਇਹਦੇ ਕੋਲ। ਇਹਦੇ ਵਾਸਤੇ ਵੀ ਸ਼ਾਬਾਸ਼ ਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਪੇ ਆਪਣੀ ਤਸੱਲੀ ਦੇ ਮਨ ਕੋਲੋਂ। ਠੀਕ ਆ, ਓਕੇ ਫਿਰ।